ਵਿੱਚੋਂ ਹੀ ਲੱਕਾਂ ਦੀ ਕੈੜੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ।
ਉਹਦੀ ਅੱਧੀ ਰਾਤ।
ਰਾਤ ਨੂੰ ਨਹੀਂ, ਅੱਧੀ ਰਾਤ ਤਾਂ ਨਹੀਂ, ਮੈਂ ਟਾਈਮ ਨਹੀਂ ਦੇਖਿਆ ਹੈਗਾ, ਇੱਕ ਮਿੰਟ ਦੇਖ ਲੈਂਦੇ ਆਪਾਂ। 8:30 ਹੋ ਗਏ, ਟਾਈਮ ਜਿਹੜਾ ਹੋ ਗਿਆ 8:30 ਰਾਤ ਦੇ। ਤੇ ਆਪਣਾ ਸਾਰਾ ਕੰਮ ਹੋ ਗਿਆ, ਕਿਚਨ ਕਲੀਨ ਕਰਤਾ, ਬਾਕੀ ਸਾਰੇ ਕੰਮ ਹੋ ਗਏ। ਜੁਝਾਰ ਦੇ ਡੈਡੀ ਨੇ ਅੱਧੇ ਘੰਟੇ ਦੀ ਨੀਂਦ ਕੱਢ ਲਈ, ਜਿੰਨਾ ਟਾਈਮ ਮੈਂ ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀ।
ਮੇਰਾ ਪੀਤਾ ਤੋਂ ਨਹੀਂ ਪੜੀ।
ਇਹਨਾਂ ਨੇ ਅੱਧੇ ਘੰਟੇ ਦੀ ਨੀਂਦ ਕੱਢ ਲਈ ਤੇ ਜੁਝਾਰ ਨੇ ਤੇ ਜੁਝਾਰ ਦੇ ਬ੍ਰਦਰ ਨੇ ਪੂਰੀ ਆਪਦੀ ਘੋਲ ਘਲਈਆ ਯੁੱਧ ਲਾ ਲਿਆ। ਇਹਨੇ ਇੱਥੋਂ ਝਗੜਾ ਕਰਕੇ ਆਪਦੇ ਬ్రో ਨੂੰ ਉਧਰ ਦੂਸਰੇ ਕਮਰੇ 'ਚ ਭੇਜਤਾ ਤੇ ਹੁਣ ਇਹਨੇ ਮੈਨੂੰ ਉੜਕੇ ਲੈ ਲਿਆ, ਕਹਿੰਦਾ ਹੁਣ ਮਹਿੰਦੀ ਲਾਓ। ਹੁਣ ਮਹਿੰਦੀ ਵਾਲਾ ਆ ਗਿਆ, ਆਪਾਂ ਮਹਿੰਦੀ ਲਵਾਵਾਂ, ਮਹਿੰਦੀ ਲਵਾ ਲਵਾਂ ਮੈਂ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ। ਕਦੋਂ ਤੱਕ ਆਪਾਂ ਹੁਣ ਵੀ ਮਹਿੰਦੀ ਲਾਉਂਦਾ, ਆਪਣੇ ਮਹਿੰਦੀ ਲਾਉਣ ਵਾਲਾ ਕਦੋਂ ਤੱਕ ਮਹਿੰਦੀ ਲਾਉਂਦਾ, ਆਪਾਂ ਲਵਾਉਂਦੇ ਆ।
ਓਏ ਖੁੱਲਦੀ ਕਿ ਨਹੀਂ ਆ? ਦੋਨੇ ਹੱਥਾਂ ਦੇ,
ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਮਹਿੰਦੀ ਵਧੀਆ ਲਾਈ ਤਾਂ ਭਾਈ ਨੇ ਵੀਡੀਓ ਲਾਈਕ ਕਰ ਦਿਓ, ਠੀਕ ਆ ਜੀ।
ਦੋਨੇ ਹੱਥਾਂ ਦੀ ਲਾਉਣੀ ਆ। ਪੈਸੇ ਵੀ ਦੇ ਪੈਂਦੇ।
ਪੈਸੇ ਵੀ ਦੇ ਦੂੰਗੀ। ਮੇਰੀ ਬਾਂਹ ਥੱਕ ਗਈ, ਬਾਂਹ ਥੱਕ ਗਈ।
50,000।
50,000, ਇੱਕ ਮਿੰਟ ਆਹ ਦੇਖ ਲਓ, ਜੇ ਕਿਤੇ ਕਿਸੇ ਨੂੰ ਦੀਂਦਾ ਮੇਰੇ ਹੱਥ ਤੇ ਛਾਲਾ ਹੋਇਆ ਹੋਇਆ,
50 50 ਨਹੀਂ, 50 100।
ਆਹ ਦੇਖ ਲਓ, ਆਹ ਦੇਖੋ, ਮੈਂ ਵੀ ਹੁਣੇ ਹੀ ਦੇਖਿਆ ਹਾਲੇ। ਆਹ ਦੇਖੋ ਮੇਰੇ ਹੱਥ ਤੇ ਛਾਲਾ ਹੋਇਆ ਹੋਇਆ, ਇਹ ਕਾਹਦੇ ਨਾਲ ਹੋ ਗਿਆ?
ਉਹ ਦੇਖੋ, ਮੈਂ ਸਾਇੰਟਿਸਟ ਹਾਂ।
ਆਹ ਦੇਖ ਲਾ, ਕੀ ਅੱਜ ਮੈਂ ਕੀ ਕੰਮ ਕਰਿਆ ਸੀ, ਮੇਰੇ ਹੱਥ ਤੇ ਛਾਲੇ ਕਿਵੇਂ ਪੈ ਗਏ? ਆਹ ਅਸੀਂ ਮਹਿੰਦੀ ਲਾਉਣੀ ਆ, ਹੱਥਾਂ ਤੇ ਛਾਲੇ ਪਏ ਹੋਏ ਨੇ।
ਕੁਛ ਨਹੀਂ। ਪਹਿਲਾਂ ਕਿਹੜੇ ਹੱਥ ਤੇ ਲਾਵਾਂ?
ਆਹ ਦੇਖ, ਆਹ ਦੇਖ, ਕੰਮ ਕਰਦੀ ਤਾਂ ਦੁਖਿਆ ਨਹੀਂ, ਹੁਣ ਦੁਖਦਾ ਦੇਖ ਕੇ ਪਤਾ ਲੱਗ ਗਿਆ ਦੁਖਿਆ। ਆ ਬਾਂਹ ਟੁੱਟ ਗਈ, ਹਾਏ।
ਕਰਿਓ
ਟਰਾਈਪੋਡ ਜਾ ਕਿੱਥੇ ਆ? ਟਰਾਈਪੋਡ ਤਾਂ ਗਵਲੇ ਕਮਰੇ 'ਚ ਪਿਆ, ਉਹ ਉੱਥੇ ਬੈੱਡ ਤੇ।
ਪਾਣੀ। ਮੈਂ ਦੀ ਨਾ ਰੱਖ ਲਈ ਮੇਰੀ।
ਤੇਰੀ ਮਹਿੰਦੀ ਵਾਲਾ ਭਾਈ ਮਹਿੰਦੀ ਲਾਊਗਾ, ਜਾਂ ਤੇ ਲੱਭ ਜੂਗਾ ਸਾਡੇ ਘਰੋਂ ਭਾਈ। ਟਰਾਈਪੋਡ ਪਹਿਲਾਂ ਲੌਬੀ ਵਾਲੀ ਲਾਈਟ ਔਨ ਕਰੋ, ਲੈ ਕੇ ਆਊਗਾ ਹੁਣ।
ਉਹ ਆ ਜਾ।
ਪਤਾ ਨਹੀਂ ਕੀ ਹੋ ਗਿਆ, ਹੱਥ ਤਾਂ ਕਿਹੋ ਜਿਹੇ ਹੋਏ ਪਏ ਨੇ ਮਹਿੰਦੀ ਵਾਲੇ ਨੇ। ਚਲੋ ਕੋਈ ਗੱਲ ਨਹੀਂ, ਕਰਮ ਵਾਲਿਆਂ ਨੂੰ ਕੰਮ ਹੁੰਦਾ, ਕੰਮ ਕਰ ਕਰਕੇ ਹੱਥ ਘਸ ਗਏ, ਛਾਲੇ ਪੈ ਗਏ ਹੱਥਾਂ ਤੇ। ਪਤਾ ਨਹੀਂ ਕਾਹਦੇ ਨਾਲ ਪੈ ਗਿਆ ਛਾਲਾ। ਅੱਜ ਮੈਂ ਕੰਮ ਕੀ ਕਰਿਆ, ਕੀ ਕੰਮ ਕਰਿਆ ਸੀ?
ਮੈਨੂੰ ਕੀ ਪਤਾ,
ਹਾਏ, ਤੇਰੇ ਘਰ ਦਾ ਮੈਂ ਕੰਮ ਸਾਰਾ ਕਰਦੀ, ਤੈਨੂੰ ਇਹ ਨਹੀਂ ਪਤਾ ਮੈਂ ਕੀ ਕਰਿਆ।
ਮੇਰਾ ਪਤਾ ਹੀ ਨਹੀਂ ਮੁੱਕਿਆ।
ਇਹ ਬਹੁਤ ਮਾੜੀ ਗੱਲ ਆ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹਨਾਂ ਦੇ ਘਰੇ ਮੈਂ ਕਹਾ ਸਾਰੇ ਮੈਨੂੰ ਜਿਵੇਂ ਕਹਿੰਦੇ ਲਿਆਂਦੀ ਉਹ ਕੰਮ ਖਾਤਰ ਹੋਈਆਂ।
ਇਹ ਜੇ ਟਾਈਮ
ਝੂਠੀ ਹੋਈ ਕਹਿ ਦੋ ਵੀ ਕੀ ਹੋ ਗਿਆ ਭਗਵਾਨ ਨੇ ਤੇਰੇ।
ਇਹ ਜੇ ਟਾਈਮ ਪਾਉਣਾ ਦੇ ਦਿਖਾ ਦੇ।
ਕਿਹੜਾ ਡਿਜ਼ਾਈਨ ਪਾਉਣਾ?
ਕੀ ਹੋ ਗਿਆ?
ਲੈ ਕਹਿ ਕੇ ਕਹਾਇਆ ਤਾਂ ਕੀ ਕਹਾਇਆ, ਰਹਿਣ ਦੋ ਰਹਿਣ ਦੋ।
ਉਹ ਤਾਂ ਨਾ ਤੂੰ ਮਿੱਠੀ ਕੋ ਜਾਨੀ, ਨਾ ਫਿੱਕੀ ਕੋ ਜਾਨੀ ਆ, ਵਿਹਲੀ ਰਹਿੰਦੀ
ਫੁੱਲ
ਮੈਂ ਹੁਣ ਵੀ ਆਈ ਆ, ਮਿੱਠੀ ਗਾਲੀ ਵੱਢਣ ਲੱਗੀ ਪਈ ਆ ਮਿੱਠੀ ਕੋਲੋਂ।
ਆ।
ਦਿਖਾ ਦਾ ਦੇ ਬਾਕੀ।
ਪ੍ਰੂਫ ਮੇਰੇ ਨਾਲ ਬੋਲਿਆ, ਮੇਰੇ ਵੱਲ ਝਾਕਿਆ, ਦੇਖਿਆ ਤੇ ਬਾਕੀ
ਕੋਈ ਧਾਰ ਨਹੀਂ, ਕੋਈ ਡੋਕਾ ਨਹੀਂ।
ਉਹ ਕਿੱਥੇ ਆ ਮੈਂ ਦੀ?
ਧਾਰ ਨੂੰ ਮੈਂ ਤਾਂ ਡੋਕਿਆਂ ਨੂੰ ਕੀ ਕਰਾਂ। ਓਏ ਭਾਈ ਦੇ ਲੱਗਿਆ। ਚਲੋ ਮੈਂ ਟਰਾਈਪੋਡ ਲਾ ਲਵਾਂ, ਫੇਰ ਆਪਾਂ ਦੇਖਦੇ ਆ ਮਹਿੰਦੀ ਦਾ ਡਿਜ਼ਾਈਨ ਕਿੱਦਾਂ ਦਾ ਬਣਦਾ।
ਸਾਲਾ ਕਾਹਦੇ ਨਾ ਹੋਇਆ ਅੱਜ ਤਾਂ ਕੁਛ ਕੀਤਾ।
ਪਹਿਲਾਂ ਕੋਲ ਕੋਲ ਇਹ ਜਿਹਾ ਪਾਉਣਾ, ਦੱਸ ਕਹਿ ਜਿਹਾ ਪਾਉਣਾ।
ਜਿੱਦਾਂ ਦਾ ਮਰਜ਼ੀ ਬਣਾ ਦੇ ਤੂੰ, ਬਣਾ ਦੇ। ਉਹ ਮਹਿੰਦੀ ਵਾਲੇ ਭਾਈ ਨੂੰ ਕੋਣ ਕੋਣ ਦਾ ਪਤਾ ਨਹੀਂ ਵੀ ਕਿਵੇਂ ਕਿਵੇਂ ਮਹਿੰਦੀ ਨਿਕਲੂਗੀ। ਉਹ ਤੇਰੀ ਉਹ ਨਿੱਕੀ ਜਿਹੀ ਸੀਜ਼ਰ ਕਿੱਥੇ ਆ?
ਇਹ ਚੋਂ ਦਾ ਪੱਗ ਬੰਨ।
ਕੱਢਤਾ।
ਕੱਟ ਦਾ ਸਭ ਕੁਝ।
ਮੈਂ ਤਾਂ ਦੀਦਾ ਵੀ ਨੀਗਾ ਉਹ। ਮੈਂ ਚਸ਼ਮਾ ਕਿੱਥੇ ਆ?
ਚਸ਼ਮਾ ਪਤਾ ਨਹੀਂ ਕਹਾਂ ਪਰ।
ਮੈਨੂੰ ਇੰਨੇ ਹਨੇਰੇ 'ਚ ਕਿੱਥੇ ਇੰਨਾ ਦੀਦਾ?
ਉਹ ਦੇ ਦੇ ਮੈਨੂੰ, ਮੈਨੂੰ ਪਤਾ, ਮੈਨੂੰ ਦੱਸ ਦੇ ਤੂੰ। ਕੱਟੀ। ਹਾਂ।
ਮੈਂ ਜਲੂਸ ਨਾ ਕੱਢਦੀ।
ਮੰਮੀ ਆਪਣੀ ਆਪ ਹੀ ਵਾਲਾ ਯਾਰ।
ਆਪਦੀ ਆਪੇ ਲਾ ਲਾ, ਉਹ ਕਿਵੇਂ ਲੱਗੂਗੀ? ਆਪਦੀ ਆਪੇ ਲਾ ਲਾ।
ਮੈਨੂੰ ਨਹੀਂ ਲਾਉਣੀ ਆਉਂਦੀ। ਕੋਲ ਕੋਲ ਮੰਮੀ, ਮੇਰੇ ਕੋਲ ਇੱਕ ਡਿਜ਼ਾਈਨ ਹੈਗਾ ਪਹਿਲਾਂ।
ਕਿਹੜਾ ਤੇਰੇ ਕੋਲ ਡਿਜ਼ਾਈਨ ਆ?
ਪਹਿਲਾਂ ਇੱਕ ਕੋਲ ਕੋਲ ਆਈ ਪਾ ਲਓ ਹਨਾ, ਬਾਅਦ ਚ ਫੁੱਲ ਜਿਹਾ ਪਾ ਲਓ ਹਨਾ।
ਚੰਗਾ, ਹਿੱਲੀ ਨਾ।
ਮੈਂ ਬੈਠ ਨਹੀਂ ਪੈ ਦਿੱਤਾ।
ਮਹਿੰਦੀ ਲਾ ਲਵਾਂ, ਬਾਅਦ ਚ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਦੀ ਲੱਗੀ ਹੈ।
ਤਾਂ ਹਾਂ।
ਜਿਹੋ ਜਿਹੀ ਲਾਉਣੀ ਆਈ ਲਾ ਲਈ, ਘਰਾੜੇ ਮਾਰ ਦੇ। ਜਿੱਦਾਂ ਦੀ ਲਾਉਣੀ ਆਈ ਲਾ ਲਈ ਭਾਈ, ਆਪਾਂ ਨੂੰ ਕਿਹੜਾ ਲਾਉਣੀ ਆਉਂਦੀ ਆ।
ਪਹਿਲਾਂ ਆਰਟ ਸਿੱਖੋ ਨਾ।
ਆਰਟ ਸਿੱਖੋ ਹੁਣ ਕੁਛ ਹੋਰ ਵੀ।
ਇੱਧਰ ਤੇ ਕੋਈ
ਚੱਲ ਦੁੱਧ ਪੀਣਾ?
ਨਹੀਂ।
ਚਲ ਠੀਕ ਆ ਜੀ, ਸਵੇਰੇ ਮਿਲਦੇ ਆ ਹੁਣ।
ਅੱਧੀ ਅੱਧੀ ਲੱਗੀ, ਅੱਧੀ ਅੱਧੀ।
ਬਾਏ, ਗੁੱਡ ਨਾਈਟ, ਸਵੇਰੇ ਮਿਲਾਂਗੇ ਹੁਣ।
ਇਹ ਨਾਲ ਲਿਖ ਦਿੱਤੇ ਆ।
ਔਰ ਰਹਿਣ ਦੇ, ਨਾਂ ਨੂੰ ਲਿਖਣ ਨੂੰ ਰਹਿਣ ਦੇ, ਵੱਡਾ ਨਾਂ ਲਿਖਣਾ, ਕੀ ਲਿਖਣਾ ਇੱਥੇ। ਕੀ ਹਾਲ ਚਾਲ ਹੈ? ਠੀਕ ਠਾਕ ਹੋ? ਪੂਰੀ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਰਾਤ ਜਿਹੜਾ ਵਲੌਗ ਸ਼ੁਰੂ ਕੀਤਾ ਸੀ ਉਹਨੂੰ ਕੰਟੀਨਿਊ ਕਰਦੇ ਹਾਂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਅੱਜ ਹੈਗਾ ਕਰਵਾ ਚੌਥ, ਸਾਰਿਆਂ ਨੂੰ ਹੈਪੀ ਕਰਵਾ ਚੌਥ। ਤੇ ਦੇਖੋ ਅੱਜ ਕਿੱਦਾਂ ਦਾ ਦਿਨ ਲੰਘਦਾ। ਅੱਜ ਯਾਰ ਕਹਿੰਦਾ ਅੱਜ ਮੰਮੀਆਂ ਦਾ ਦਿਨ ਆ। ਕਿਹਦਾ ਦਿਨ ਆ?
ਮੰਮੀ
ਮੰਮੀਆਂ ਦਾ ਦਿਨ ਆ। ਫਿਰ ਮੰਮੀ ਤੋਂ ਕੰਮ ਨਾ ਕਰੋ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖੋ ਸ਼ਾਮ ਤੱਕ ਕੀ ਹੁੰਦਾ, ਕਦੋਂ ਤੱਕ ਤੁਹਾਡੇ ਨਾਲ ਚੈਨਲ। ਅੱਜ ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ। ਮੈਂ ਭੁੱਖੀ ਆ, ਮੈਂ ਭੁੱਖੀ ਆ, ਭੁੱਖੀ ਆ, ਮੇਰਾ ਦਿਮਾਗ ਹਿੱਲ ਗਿਆ।
ਮੰਮੀ ਆ ਤਾਂ ਮੰਮੀ। ਹਾਂ, ਤੇ ਮੈਂ ਜੀ ਰੱਖੀ।
ਜੇਕਰ ਵੀਡੀਓ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕਰਦੇ ਆਂ, ਮੇਰਾ ਤਾਂ ਵਰਤ ਆ, ਇਹਨਾਂ ਦੇ ਖਾਣ ਪੀਣ ਦੀ ਤਿਆਰੀ ਕਰਦੇ ਆਂ।
ਤੇਰੀ ਮੰਮੀ ਪਰ
ਹੁਣ ਯਾਰ ਮੇਰੀ ਪਰਕਰਮਾ ਨਾ ਕਰਦਾ ਫਿਰੀ ਜਾਈ। ਸੁਣਾ ਦੇ ਕੋਈ ਗੱਲਬਾਤ।
ਹੈ? ਕਦੀ ਬੰਦ ਨਾ ਤਾਂ ਕਰਨੀ ਹੋਈ ਆ, ਔਰ ਮੰਮੀ ਨੇ ਕੁਛ ਖਾ ਲਿਆ ਚੱਕ ਦੇ।
ਅੱਛਾ, ਆਏ ਮੇਰੀ ਰਾਖੀ ਤੇ ਆ ਵੀ ਮੰਮੀ ਕੁਛ ਖਾ ਨਾ ਲਵੇ ਚੱਕ ਕੇ। ਅੱਛਾ ਜੀ।
ਡੈਡੀ ਨੇ ਕਿਹਾ।
ਅੱਛਾ, ਤੇ ਡੈਡੀ ਨੇ ਕਿਹਾ ਵੀ ਰਾਖੀ ਤੇ ਬੈਠੀ ਵੀ ਕੁਛ ਖਾ ਨਾ ਲਵੇ। ਜਦੋਂ ਮੈਂ ਵਰਤ ਰੱਖਿਆ ਸੀ ਉਦੋਂ ਰਾਖੀ ਰੱਖਦੇ ਹੈਂ? ਬਾਡੀਗਾਰਡ ਮੇਰਾ। ਦੇਖ ਲਓ, ਫਿਰ ਤਾਂ ਮੈਂ ਰੋਜ਼ ਵਰਤ ਰੱਖ ਲਿਆ ਕਰੂੰ, ਮੈਨੂੰ ਇੱਕ ਬਾਡੀਗਾਰਡ ਤਾਂ ਮਿਲ ਜਿਆ ਕਰੂ।
ਕੀ?
ਨਾ ਹੈਲੋ ਜੀ, ਬਾਕੀ ਸਾਰੇ ਠੀਕ ਠਾਕ ਹੋਵੋਗੇ। ਹੁੰਦਾ ਕੀ ਆ?
ਚਲੋ।
ਆ ਜਾਓ ਜੀ, ਚਾਹ ਪੀਏ। ਅੱਜ ਹੈਗਾ ਕਰਵਾ ਚੌਥ। ਸਾਡੇ ਘਰ 'ਚ ਕਿਤੋਂ ਨਹੀਂ ਲੱਗਦਾ ਵੀ ਕਰਵਾ ਚੌਥ। ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ, ਆਪਾਂ ਵਰਤ ਨਹੀਂ ਰੱਖਿਆ। ਤੁਸੀਂ ਰੱਖਿਆ? ਤੁਸੀਂ ਤਾਂ ਕਹਿੰਦੇ ਰੱਖਣਾ, ਦੋ ਗਲਾਸ ਚਾਹ ਦੇ ਰੱਖੀ ਬੈਠੇ ਹੋ। ਅਸੀਂ ਵਰਤ ਰੱਖ ਕੇ ਵੀ ਅਸੀਂ ਤੋੜਤਾ। ਇਹਨਾਂ ਨੇ ਮੇਰੇ ਲਈ ਰੱਖਿਆ ਤੇ ਇਹਨਾਂ ਨੇ ਵੀ ਤੋੜਤਾ, ਮੈਂ ਇਹਨਾਂ ਲਈ ਰੱਖਿਆ ਸੀ, ਮੈਂ ਵੀ ਤੋੜਤਾ।
ਹੁਣ ਤਾਂ ਦਿਨ ਢਲ ਗਿਆ, ਚਾਹ ਪੀ ਸਕਦੇ।
ਆਹੋ। ਆਹੋ, 1 ਵੱਜ ਗਿਆ, ਹੁਣ ਚਾਹ ਪੀ ਸਕਦੇ ਆ ਆਪਾਂ। ਨੀਂਦ ਆਉਂਦੀ ਆ। ਰੋਟੀ ਰਾਟੀ ਖਾ ਲਈ, ਭਾਂਡੇ ਮਾਂਜ ਲਏ, ਹੁਣ ਆਪਾਂ ਚਾਹ ਪੀ ਕੇ ਕੰਮ ਕਰਨਾ। ਕੰਮ ਕਰਕੇ ਬਾਅਦ ਚ ਦੇਖਦੇ ਆਂ ਵੀ ਵਰਤਾਂ ਵੁਰਤਾਂ ਵਾਲੇ ਬਣਨਾ ਜਾਂ ਨਹੀਂ ਬਣਨਾ।
ਹਾਂ ਬਈ।
ਦੋਏ ਦੋਏ ਉਂਗਲੀਆਂ ਪਾ ਲਾ ਮੂੰਹ 'ਚ। ਯਾਰ ਇੰਨਾ ਤੰਗ ਕਰ, ਇੰਨਾ ਤੰਗ ਕਰਦਾ, ਵਾਹਿਗੁਰੂ ਵਾਹਿਗੁਰੂ।
ਤੇ ਸਵੇਰ ਦਾ ਦੁਖੀ ਕੀਤਾ ਹੈ।
ਮੈਨੂੰ ਕਦੋਂ ਦਾ ਲੱਗਿਆ ਹੋਇਆ ਨਵਾਂ ਸੂਟ ਪਾ ਲਾ, ਨਵਾਂ ਸੂਟ ਪਾ ਲਾ। ਦੱਸ ਨਵਾਂ ਸੂਟ ਪਾ ਕੇ ਕੀ ਮੈਨੂੰ ਇੱਥੇ ਇਹਨਾਂ ਨੇ ਪਲੰਗ ਤੇ ਬਿਠਾਉਣਾ?
ਤੇਰੇ ਨੂੰ ਵਰਤ ਬਣਾ ਦਈਏ।
ਨਾ ਕਿਤੇ ਕੋਈ ਸ਼ਾਪਿੰਗ ਕਰਵਾਈ ਆ ਹੈ, ਨਾ ਕੋਈ ਨਵਾਂ ਸੂਟ, ਨਾ ਕੋਈ ਨਵਾਂ ਬੂਟ, ਨਾ ਕੋਈ ਚੂੜੀਆਂ, ਨਾ ਕੁਛ ਹੋਰ। ਆ ਮਹਿੰਦੀ ਸੀਗੀ, ਉਹ ਵੀ ਮੇਰੇ ਕੋਲ ਪਈ ਸੀ, ਮੈਂ ਲਾ ਲਈ ਹੈ। ਮੈਂ ਕਿਹਾ ਕਾਹਤੇ ਵਰਤ ਰੱਖਾਂ ਤੁਹਾਡੇ ਲਈ?
ਇਹ ਰੱਖ ਲਾ, ਚੱਲ ਹੁਣ ਲੈ ਆਉਂਦੇ ਚੂੜੀਆਂ।
ਕਿਉਂ? ਅੱਛਾ, ਆਖੇ ਵਿਹੜੇ ਆਈ ਜਾਣ ਬੰਨੋ ਕੁੜੀ ਦਾ ਕੰਨ। ਲੋਕ ਸਜੇ ਤਾਂ ਜੇ ਫਿਰਦੇ ਨੇ, ਮੈਂ ਅੱਜ ਚੂੜੀਆਂ ਲੈਣ ਜਾਵਾਂ। ਆਪਾਂ ਤਾਂ ਗੁੱਸੇ ਆ ਇਹਨਾਂ ਨਾਲ।
ਹਮ,
4 ਦਿਨ ਅੱਗੋਂ ਫਰਜ਼ ਬਣਦਾ ਸੀ ਤੁਹਾਡਾ ਕਹਿਣ ਦਾ।
4 ਦਿਨ ਅੱਗੋਂ ਹੈ।
ਜਾ ਕੇ ਦੇਖੋ ਬਾਜ਼ਾਰਾਂ ਦੇ ਵਿੱਚ 4 ਦਿਨ ਅੱਗੋਂ ਕਿਵੇਂ ਉੱਥੇ ਫਿਰਦੀਆਂ ਨੇ, ਬਿਊਟੀ ਪਾਰਲਰ, ਕੋਈ ਸੂਟ ਤੇ ਬੁਟੀਕ ਵਾਲੀ ਦੇ, ਕੋਈ ਕਿਤੇ, ਕੋਈ ਕਿਤੇ, ਕੋਈ
ਕੱਲ ਵੀ ਸਭ ਕੁਝ ਲੱਗਿਆ।
ਇੱਕ ਆ ਬੈਠਾ ਚੇਅਰਮੈਨ ਦੋਰਾਹੇ ਦਾ। ਇਹ ਜਦੇ ਆ ਕੇ ਰਿਪੋਰਟ ਦੇ ਦੂ, ਕੱਲੂ ਹੀ ਲੱਗਿਆ ਸਾਰਾ ਕੁਝ। ਉਦੋਂ ਪਹਿਲਾਂ ਤਾਂ ਦੋਰਾਹਾ ਬੰਦ ਸੀ, ਉੱਥੇ ਕਰਫਿਊ ਲੱਗਿਆ ਹੋਇਆ ਸੀ।
ਲੱਗੀ ਜਾਂਦਾ,
ਆਏ ਚੇਅਰਮੈਨ ਲੱਗਿਆ।
ਚੱਲੀ ਜਾਂਦਾ। ਹਲਵਾਈਆਂ ਦੇ ਮੂਹਰੇ ਤਾਂ ਕਈ ਦਿਨਾਂ ਦਾ ਹੋ ਗਿਆ, ਸਜਾ ਕੇ ਰੱਖਿਆ ਪਿਆ।
ਹਲਵਾਈ ਹੋਏ ਨੇ ਜਿਹੜੇ ਕਈ ਦਿਨ ਪਹਿਲਾਂ ਤਿਆਰੀ ਕਰਦੇ, ਬਾਕੀ ਸਾਰਾ ਕੁਝ ਤਾਂ ਇੱਕ ਘੰਟਾ ਪਹਿਲਾਂ ਹੀ ਹੁੰਦਾ।
ਹੂੰ।
ਹਲਵਾਈਆਂ ਨੇ ਉੱਲੀ ਵਾਲੀਆਂ ਮਠਿਆਈਆਂ ਵੇਚਣੀਆਂ ਨੇ।
ਉਹੀ ਬੁਲਾਈਆਂ ਨੂੰ ਬਸ ਬਦਨਾਮ ਕੀਤਾ।
ਹਲਵਾਈ ਬਦਨਾਮ ਕਰਿਆ।
ਹਾਂ, ਸਾਡੇ ਗਈ ਦੀ ਇੱਕ ਵਾਟਾ।
ਜਾ ਕੇ ਦੇਖ ਅੰਦਰ ਵੜ ਕੇ। ਕਿਹੜਾ ਹਲਵਾਈ?
ਹੂੰ।
ਮੈਂ ਹਲਵਾਈ ਆ?
ਹਾਂ, ਪੂੜੀਆਂ ਨਹੀਂ ਪੱਕਦੀਆਂ।
ਮੈਂ ਸਵੇਰੇ ਕਹਿੰਦਾ ਪੂਰੀਆਂ ਪਕਾ ਲੈ, ਦੱਸ। ਮੈਂ ਇਹਨਾਂ ਨੂੰ ਆਲੂ ਮਟਰ ਦੇ ਹੁਣ ਰੋਟੀਆਂ ਪਰੌਂਠੇ ਬਣਾ ਕੇ ਖਿਲਾ ਦੇ, ਸ਼ਾਮ ਨੂੰ ਬਣਾਵਾਂਗੇ।
ਚੱਲ ਹੁਣ ਪਕਾ ਦੇ। ਮੰਮੀ ਹੁਣ ਪਕਾ ਦੇ। ਮੰਮੀ ਹੁਣ।
ਚਲੋ ਹੁਣ ਆਪਾਂ ਚਾਹ ਪੀ ਕੇ ਫਟਾਫਟ ਕੰਮ ਕਰਕੇ ਆਈਏ, ਕੱਪੜੇ ਧੋਣੇ ਨੇ ਬਹੁਤ। ਹਾਂਜੀ, ਆਪਾਂ ਆ ਗਏ ਆਪਣੇ ਕੰਮ ਤੇ, ਪਾ ਲਿਆ ਖਲਾਰਾ। ਇਹ ਆ ਢੇਰ ਕੱਪੜਿਆਂ ਦਾ ਧੋਣ ਵਾਲਾ, ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ। ਤੇ ਇਹ ਸਾਰਾ ਖਲਾਰਾ ਕੱਢ ਲਿਆ ਤੇ ਮਸ਼ੀਨ ਆਪਾਂ ਬਾਹਰ ਕੱਢ ਲਈ। ਅੱਜ ਆਪਾਂ ਕੋਠੇ ਤੇ ਬਾਹਰਲੇ ਪਾਸੇ ਕੱਪੜੇ ਧੋਵਾਂਗੇ ਤੇ ਅੰਦਰੋਂ ਆਪਾਂ ਸਾਫ਼ ਸਫਾਈਆ ਕਰਦੇ ਹਾਂ। ਮਸ਼ੀਨ 'ਚ ਪਾਣੀ ਪੈਂਦਾ ਥੋੜਾ ਬੰਦਾ। ਇੱਥੇ ਆਪਾਂ ਪੂਰਾ ਖਾਲੀ ਕਰਤਾ। ਕਰਾਂਗੇ ਹੁਣ ਇਹਦੀ ਪੂਰਾ ਚੰਡ। ਇਹ ਵੀ ਤੋੜਦੀਆਂ ਵਿਚਾਰੀਆਂ।
ਇਹ ਵੀ ਖੋਲ੍ਹ ਦੇਣੀਆਂ ਨੇ, ਕਲਰ ਕਰਨ ਤੋਂ ਪਹਿਲਾਂ ਲਵਾਤੀਆਂ ਸੀ ਉੱਤੇ। ਭਾਈ ਨੇ ਵੀ ਅਕਲ ਨਹੀਂ ਕੀਤੀ ਕਲਰ ਕਰਨ ਵਾਲੇ ਨੇ ਵੀ ਉਹ ਪੇਚ ਹੀ ਨੇ, ਉਹਨਾਂ ਨੂੰ ਖੋਲ੍ਹ ਦੇ, ਦੁਬਾਰਾ ਕਲਰ ਕਰਦੇ ਫੇਰ ਲੱਗ ਜਾਣਗੇ। ਚਲੋ ਜੀ, ਆਪਾਂ ਪਹਿਲਾਂ ਕੰਮ ਕਰ ਲਈਏ, ਬਾਅਦ ਦੇ ਵਿੱਚ ਮਿਲਦੇ ਆ ਤੁਹਾਨੂੰ। ਹੁਣ ਤੁਹਾਨੂੰ ਦਿਖਾਤਾ, ਹੁਣ ਸਾਰਾ ਕੰਮ ਕਰਕੇ ਸਾਫ ਸਫਾਈਆ ਕਰਕੇ ਫਿਰ ਮਿਲਾਂਗੇ। ਲਓ ਜੀ, ਆਪਾਂ ਵੀ ਹੋ ਗਏ ਰੈਡੀ, ਕਰਵਾ ਚੌਥ ਵਾਲੇ ਹੋ ਗਏ। ਝੁਮਕੇ ਪਾ ਲਏ, ਬਿੰਨੀ ਵੀ ਲਾ ਲਈ, ਪਿੱਟਕ ਵੀ ਲਾ ਲਈ ਤੇ ਜੁਝਾਰ ਤਾਂ ਉਦਾਂ ਦਾ ਹੀ ਹੈ। ਜੁਝਾਰ ਰੈਡੀ ਨਹੀਂ ਹੋਇਆ ਮੈਂ ਰੈਡੀ।
ਮੈਂ ਕਿਹਾ ਅੱਜ
ਤੇ ਟਾਈਮ ਬਹੁਤ ਹੋ ਗਿਆ, ਮੈਨੂੰ ਤਾਂ ਭੁੱਖ ਲੱਗੀ ਪਈ ਆ।
ਮੈਂ ਕਿਹਾ ਕੁੜੀ।
ਸਵੇਰ ਦਾ ਵਰਤ ਰੱਖ ਕੇ ਮੈਂ ਕੰਮ ਲੱਗੀ ਪਈ ਆ। ਅੱਜ ਮੈਂ ਬਹੁਤ ਜ਼ਿਆਦਾ ਕੰਮ ਕਰਿਆ ਵਰਤ ਰੱਖ ਕੇ ਤੇ ਭੁੱਖ ਲੱਗੀ ਪਈ ਆ।
ਫੁੱਕੀ
ਆਹ ਆਪਾਂ ਨੇ ਪਾ ਲਿਆ ਸੂਟ,
ਫੁੱਕ ਰੱਖੀ ਹੋਈ ਆ।
ਸਿੰਪਲ ਜਿਹਾ ਸੂਟ ਪਾ ਲਿਆ ਤੇ ਵਾਲ ਮੇਰੇ ਹਾਲੇ ਤੱਕ ਗਿੱਲੇ ਫਿਰਦੇ ਆ ਕਿਉਂਕਿ ਮੈਂ ਲਾਈਟ ਹੈ ਨਹੀਂ ਗੀ। ਤੁਹਾਨੂੰ ਆਪਣੀ ਆਊਟਫਿਟ ਦਿਖਾਤੀ ਤੇ ਹੁਣ ਚੱਲਦੇ ਆ ਕਿਚਨ 'ਚ, ਉੱਥੇ ਮਿਲਦੇ ਆ ਫਿਲਹਾਲ। ਲਓ ਜੀ, ਹੋ ਗਈ ਤਿਆਰੀ ਪੂਰੀਆਂ ਪੱਕਣ ਦੀ, ਪੂਰੀਆਂ ਪੱਕਣ ਦੀ, ਪੂਰੀਆਂ ਬਣਾ ਦਿੰਨੇ ਆ ਨਿਆਣਿਆਂ ਨੂੰ। ਬੰਦ ਰੱਖੀ।